ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ। ਵੱਧ ਤੋਂ ਵੱਧ ਸਪੋਰਟ ਕਰਿਓ ਮੈਨੂੰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਹੁਣੇ ਫ੍ਰੀ ਹੋਈ ਸੀ, ਮੈਂ ਕਿਹਾ ਚੱਲ ਸਾਡੀ ਨਾ ਕਿਚਨ ਵਿੱਚ ਬਹੁਤ ਜ਼ਿਆਦਾ ਪੇਂਟ ਝੜਦਾ ਪਿਆ ਸੀ, ਮੈਂ ਕਿਹਾ ਚੱਲ wallpaper ਮੰਗਵਾਉਂਦੇ ਆ ਤੇ ਲਾਉਂਦੇ ਆ। ਇਹ ਮੰਮੀ ਕੋਲ ਮੰਗਵਾਇਆ ਸੀ ਮੈਂ ਥੋੜ੍ਹਾ ਜਿਹਾ wallpaper। ਮੈਂ ਕਿਹਾ ਚੱਲ ਰਸੋਈ ਦੀ ਕੰਧ ਨੂੰ ਇੱਕ ਨੂੰ ਲਾ ਕੇ ਵੇਖਦੀ ਹਾਂ ਭਲਾ ਸਹੀ ਲੱਗਦਾ ਕਿ ਨਹੀਂ ਲੱਗਦਾ। ਤੇ ਆ ਵੈਸੇ ਤੁਹਾਡੇ ਰੂਮ 'ਚ ਵੀ ਹੋਇਆ ਵਾ ਖਰਾਬ, ਥੋੜ੍ਹਾ ਥੋੜ੍ਹਾ ਲੱਥਦਾ ਪਿਆ ਪੇਂਟ, ਪਰ ਰੂਮ 'ਚ ਤਾਂ ਹਜੇ ਲਾਉਣਾ ਨਹੀਂ, ਰੂਮ 'ਚ ਲਾਵਾਂਗੇ ਥੋੜ੍ਹਾ ਹਟ ਕੇ। ਤੇ ਕਿਚਨ 'ਚ ਲਾਉਂਦੇ ਹਾਂ ਅੱਜ। ਤੇ ਤੁਹਾਨੂੰ ਵਿਖਾਨੀ ਕਿਚਨ 'ਚ ਕਿੰਨਾ ਖਰਾਬ ਹੋਇਆ, ਬਹੁਤ ਜ਼ਿਆਦਾ ਲੱਥਦਾ ਪਿਆ ਪੇਂਟ। ਨਾਲੇ ਤੁਹਾਨੂੰ ਵਿਖਾਨੀ ਮੈਂ ਕਿੱਦਾਂ ਲੱਗਦਾ, ਲੱਗਦਾ ਵੀ ਆ ਸਹੀ ਕਿ ਨਹੀਂ ਲੱਗਦਾ ਸਾਡੇ ਕੋਲ। ਇੰਨਾ ਕੁ ਲਾਇਆ ਸੀ, ਥੋੜ੍ਹਾ ਜਿਹਾ ਹੀ, ਨੀਚੇ ਨੀਚੇ ਜ਼ਿਆਦਾ ਖਰਾਬ ਸੀ ਤੇ ਕਲੀ ਝੜਦੀ ਉੱਤੇ ਤੇ ਲਾਤਾ ਵਾ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਗਾਜਰਾਂ। ਇਹ ਕੱਟਦੀ ਪਈ ਆ। ਹਾਂਜੀ ਗਾਇਸ, ਮੇਰੇ ਹਸਬੈਂਡ ਆਉਣ ਵਾਲੇ ਆ ਤੇ ਚਾਹ ਬਣਾ ਲੈਂਦੇ ਆ। ਆਪਾਂ ਚਾਹ ਬਣਾ ਲਈਏ। ਇਹ ਆਉਂਦੇ ਚਾਹ ਮੰਗਣੀ ਆ, ਚਾਹ ਬਣੀ ਬਣੀ। ਸਬਜ਼ੀ ਮੈਂ ਕੱਟ ਲਈ ਆ। ਤੇ ਇੱਧਰ ਆਪਣਾ ਕੰਧ ਵੀ ਸਹੀ ਹੋ ਗਈ, ਥੋੜੀ ਸੋਹਣੀ ਲੱਗਣ ਲੱਗ ਪਈ ਹੁਣ। ਹਾਂਜੀ, ਚਾਹ ਸਾਡੀ ਬਣ ਗਈ ਆ, ਵੇਖ ਸਕਦੇ ਹੋ ਚਾਹ ਰਿੱਝਦੀ ਪਈ ਆ। ਤੇ ਅੱਜ ਦਾ vlog ਇੱਥੋਂ ਤੱਕ ਹੀ। ਜੇ ਤੁਹਾਨੂੰ ਵਧੀਆ ਲੱਗਿਆ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰਿਓ। ਅੱਜ ਦਾ vlog ਇੱਥੇ ਤੱਕ ਹੀ, ਕਰਦੇ ਹਾਂ vlog ਦੀ ਐਂਡਿੰਗ। ਮਿਲਦੇ ਆ ਤੁਹਾਨੂੰ ਨੈਕਸਟ vlog 'ਚ।